ਲੋਕ ਸਭਾ ਚੋਣਾਂ ਦੇ ਚਲਦੇ ਸਿਆਸੀ ਪਾਰਾ ਸਿਖਰਾਂ ਤੇ ਹੈ। ਦੱਸ ਦਈਏ ਕਿ ਸਾਰੇ ਹੀ ਸਿਆਸੀ ਆਗੂ ਜਿਹੜੇ ਨੇ ਜਨਤਾ ਦੀ ਕਚਹਿਰੀ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਆਪਣੀ ਗੱਲ ਜਨਤਾ ਦੇ ਅੱਗੇ ਰੱਖ ਰਹੇ ਨੇ। ਪਰ ਅਜਿਹਾ ਲੱਗ ਰਿਹਾ ਹੈ ਕਿ ਸਿਆਸੀ ਆਗੂ ਲੋਕਾਂ ਅੱਗੇ ਆਪਣੀ ਹੀ ਗੱਲ ਰੱਖਣਾ ਚਾਹੁੰਦੇ ਨੇ, ਪਰ ਜੋ ਜਨਤਾ ਬੋਲਣਾ ਚਾਹੁੰਦੀ ਹੈ ਉਹ ਸੁਣਨ ਨੂੰ ਰਾਜੀ ਨਹੀਂ। ਅਜਿਹਾ ਹੀ ਕੁਝ ਤਸਵੀਰਾਂ ਜਿਹੜੀਆਂ ਨੇ ਪਠਾਨਕੋਟ ਤੋਂ ਸਾਹਮਣੇ ਆਈਆਂ ਨੇ, ਜਦ ਬੀਤੀ ਦੇਰ ਸ਼ਾਮ ਸੁਖਜਿੰਦਰ ਰੰਧਾਵਾ ਸ਼ਹਿਰ ਦੇ ਚਾਰ ਮਰਲਾ ਕੁਆਟਰ ਦੇ ਵਿਖੇ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ ਤਾਂ ਇੱਕ ਵੋਟਰ ਆਪਣੀ ਪਰੇਸ਼ਾਨੀ ਲੈ ਕੇ ਸੁਖਜਿੰਦਰ ਰੰਧਾਵਾ ਦੇ ਕੋਲ ਜਾ ਰਿਹਾ ਸੀ, ਤਾਂ ਕਾਂਗਰਸੀਆਂ ਨੇ ਉਸ ਸ਼ਖਸ ਨੂੰ ਧੱਕੇ ਮਾਰ ਕੇ ਸਟੇਜ ਤੋਂ ਹੇਠਾਂ ਉਤਾਰ ਦਿੱਤਾ। ਦੂਜੇ ਪਾਸੇ ਜਦ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਹੜਾ ਸ਼ਖਸ ਸਟੇਜ ਤੋਂ ਆਇਆ ਸੀ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਅਤੇ ਘਰ ਵੀ ਅਕਸਰ ਝਗੜੇ ਕਰਦਾ ਰਹਿੰਦਾ ਹੈ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਮੈਂ ਇਸ ਵਾਰਡ ਦਾ ਵੋਟਰ ਹਾਂ ਜੀ। ਮੈਨੂੰ ਪਤਾ ਲੱਗਾ ਰੈਲੀ ਹੈ, ਰੈਲੀ ਦੇ ਵਿੱਚ ਮੈਂ ਅੱਗੇ ਗਿਆ। ਮੈਂ ਆਪਣਾ ਪੁਆਇੰਟ ਦੱਸਣਾ ਚਾਹੁੰਦਾ ਆ। ਮੇਅਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, ਤੇਰਾ ਕਨੈਕਸ਼ਨ ਅਸੀਂ ਕਰਾ ਦੇਵਾਂਗੇ ਇਹ ਇਲੈਕਸ਼ਨ ਹੋਣ ਦੇ, ਲੇਕਿਨ ਅੱਜ ਤੱਕ ਮੈਂ ਵੀਹ ਵਾਰੀ ਇਹਨਾਂ ਨੂੰ ਮਿਲਾਂ, ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ। ਉਲਟਾ ਗਲੀ ਗਲਤ ਬਣੀ ਦੀ ਹੈ, ਵੀਹ ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ। ਲੋਕਾਂ ਦੀਆਂ ਗਲੀਆਂ ਗਲਤ ਬਣਾਈ ਦੀਆਂ ਬੈਠ ਰਹੀਆਂ, ਥੜੇ ਗਲਤ ਬਣਾ ਦਿੱਤੇ ਦੇ ਆ। ਜਿੱਲੇ ਕੋਈ ਗੱਲ ਕਰੋ, ਕੋਈ ਨਹੀਂ, ਡਿਕਟੇਟਰਸ਼ਿਪ ਚਲਾ ਰਹੇ ਨੇ। ਮੈਂ ਵੀ ਗਵਰਨਮੈਂਟ ਇੰਪਲਾਈ, ਜੇ ਵੋਟਰ ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ ਵੋਟਰ ਨੂੰ। ਕਿਆ ਵੋਟਰ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ?
ਅੱਜ ਅੱਜ ਕੀ ਗੱਲਬਾਤ?
ਅਧਿਕਾਰ ਹੈ ਕਿ ਨਹੀਂ ਹੈ? ਅੱਜ ਇਹੋ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ। ਲੋਕ ਇਕੱਠੇ ਕੀਤੇ ਦਸ ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ, ਬੇਵਕੂਫ ਬਣਾਉਂਦੇ ਪਬਲਿਕ ਨੂੰ। ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ, ਦਸ ਹਜ਼ਾਰ ਦੇਵਾਂਗੇ, ਵੀਹ ਹਜ਼ਾਰ ਦੇਵਾਂਗੇ, ਕਿਸੇ ਨੇ ਨਹੀਂ ਦੇਣਾ। ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ, ਹੋਰ ਇਹਨਾਂ ਨੇ ਕੀ ਕਰਨਾ ਆ? ਹੋਰ ਕੀ ਕਰ ਸਕਦੇ, ਕੀ ਸ਼ਰਾਫਤ ਕਰ ਸਕਦੇ ਨਾ? ਜੇ ਵੋਟਰ ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਉਹਨੂੰ, ਉਹਨੂੰ ਧੱਕੇ ਮਾਰ ਦਿਓ, ਬਾਹਰ ਕੱਢ ਦਿਓ। ਨਹੀਂ ਬੀਤੀ ਹੁਣੇ ਮੈਡੀਕਲ ਕਰਾਓ ਤੁਸੀਂ, ਟੈਸਟ ਕਰਾਓ, ਇੰਦਾ ਵੀ ਕਰਾ ਲਓ ਮੈਡੀਕਲ, ਮੇਰਾ ਵੀ ਕਰਾਓ। ਮੈਂ ਰੰਧਾਵੇ ਸਾਹਿਬ ਦਾ ਕਿਹੜਾ ਫੋਨ ਨੰਬਰ ਹੈ, ਕਿੱਥੋਂ ਹੀ ਪੁੱਛਣਾ ਨਹੀਂ ਹੈ। ਵੋਟਰ ਨਹੀਂ ਪੁੱਛ ਸਕਦਾ, ਵੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਹੈ? ਕਾਂਗਰਸ ਪਾਰਟੀ ਦੇ, ਕਾਂਗਰਸ ਪਾਰਟੀ ਇਹ ਆ ਰਹੀ ਹੈ, ਪਚੱਤਰ ਸਾਲ ਰਾਜ ਕੀਤਾ, ਸਾਨੂੰ ਨਹੀਂ ਪਤਾ ਕਿ ਕੀ ਹੇਰਾ ਫੇਰੀਆਂ ਕੀਤੀਆਂ। ਅੱਜ ਇਹ ਗੱਲਾਂ ਕਰ ਕਰਕੇ ਦੱਸਣ ਦੇ ਨਾ। ਕੋਈ ਵੀ ਪਾਰਟੀ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਕੰਮ ਹੋਣੇ ਚਾਹੀਦੇ ਨੇ। ਸਰਕਾਰੀ ਮਹਿਕਮੇ ਜਿੰਨੀ ਕਰਪਸ਼ਨ ਹੈ ਸਟੇਟ ਦੇ ਮਹਿਕਮੇ 'ਚ, ਤੁਹਾਨੂੰ ਕੀ ਦੱਸਾਂ, ਨਹੀਂ ਸਾਡੇ ਸੈਂਟਰ ਦੇ ਮਹਿਕਮੇ 'ਚ ਨਹੀਂ ਹੈ। ਇਹ ਤੇ ਬੇਵਕੂਫ ਬਣਾਉਂਦੇ ਨੇ। ਤੇ ਕੋਰਟ ਕਚਹਿਰੀ ਚੱਲ ਜਾਓ, ਰਜਿਸਟਰੀ ਕਰਾਉਣ ਦੇ ਇੰਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਦੇ ਦਿਓ, ਜਿਹਦਾ ਕੋਈ ਮਾਂ ਬਾਪ ਹੀ ਨਹੀਂ। ਧੱਕੇ ਵੱਜਿਆ। ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ, ਇਹੋ ਜਿਹੀਆਂ ਰੈਲੀਆਂ ਨੂੰ ਦਫਾ ਕਰੋ। ਜੇ ਵੋਟਰ ਨੂੰ ਜਾ ਕੇ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ। ਤੁਸੀਂ ਕਿੱਥੋਂ ਪੰਜ ਸਾਲ ਲੱਭਣਾ ਇਹਨਾਂ ਨੂੰ? ਦੱਸੋ ਨਾ ਕਿੱਥੋਂ ਲੱਭਣਾ? ਰੈਲੀ ਕਰਨਾ ਹੈ, ਗੱਲ ਤੇ ਸੁਣੋ। ਇਹਦਾ ਦਫ਼ਤਰ ਕਿੱਥੇ ਹੈ? ਅਸੀਂ ਪੁੱਛ ਨਹੀਂ ਸਕਦੇ ਕਿੱਥੇ ਦਫ਼ਤਰ ਤੁਹਾਡਾ, ਕਿਹੜਾ ਫੋਨ ਨੰਬਰ, ਅਸੀਂ ਕੰਟੈਕਟ ਕਰਨਾ ਕਿੱਦਾਂ ਕਰਨਾ ਤੁਹਾਡੇ ਨਾਲ? ਅੱਜ ਤੁਸੀਂ ਵੋਟ ਲਾ ਕੇ ਕੱਲ ਨੂੰ ਕੰਟੈਕਟ ਕਿੱਥੇ ਕਰਨਾ? ਅਤੇ ਲੋਕਾਂ ਨੂੰ ਕਣਕ ਘੱਟ ਮਿਲ ਰਹੀ ਹੈ, ਗਰੀਬ ਲੋਕ ਵਿਚਾਰੇ ਬੋਲ ਸਕਦੇ ਆ ਕਿਆ? ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ, ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ। ਅਸੀਂ ਵੀ ਨੌਕਰੀ ਕਰਨੇ, ਸਾਨੂੰ ਪਤਾ ਕੀ ਕੁਝ ਹੋ ਰਿਹਾ।
ਮੇਰੇ ਸਾਹਮਣੇ ਤਾਂ ਨਹੀਂ ਵਾੜੇ ਗਏ ਤੇ ਨਾ ਹੀ ਉਹ।
ਉਹ ਮੈਂ ਦੱਸ ਦਿੰਦਾ, ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ, ਉਹਨਾਂ ਦਾ ਫੈਮਿਲੀ ਵਿੱਚ ਹੀ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ, ਸਾਰੇ ਇਲਾਕੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿਹੇ ਚੈਲੰਜ, ਉਹਨਾਂ ਨੂੰ ਐਉਂ ਨਾ ਕਰੋ। ਉਹ ਵਿਚਾਰਾ ਵੈਸੇ ਹੀ ਪ੍ਰੋਬਲਮ 'ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ, ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ, ਇਹ ਉਹਨੂੰ ਸਿੰਪਥੀ ਕਰੋ ਉਹਨਾਂ ਨੂੰ।